ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਵਾਹਿਗੁਰੂ ਨਾਮ ਜਾਪ ਦੇ ਵਿੱਚ ਕਿੰਨੀ ਤਾਕਤ ਹੈ। ਸੋ ਇੱਕ ਕਹਾਣੀ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਇਸ ਵੀਡੀਓ ਤੇ ਚਰਚਾ ਕਰਾਂਗੇ। ਸੋ ਸਾਰੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸਾਂਝਾ ਕਰਨਾ, ਤਾਂ ਕਿ ਹੋਰ ਭੈਣ ਭਰਾਵਾਂ ਦੇ ਕੋਲ ਵੀ ਇਹ ਵੀਡੀਓ ਪਹੁੰਚ ਸਕੇ ਜੀ। ਕਈ ਵਾਰ ਆਪਾਂ ਸੋਚਦੇ ਹਾਂ ਕਿ ਆਪਾਂ ਆਪਣੀ ਜ਼ਿੰਦਗੀ ਦੇ ਮਾਲਕ ਹਾਂ, ਜੋ ਕਰੀਏ ਉਹ ਸਾਡੇ ਹੱਥ ਵਿੱਚ ਹੈ। ਪਰ ਕੀ ਹਮੇਸ਼ਾ ਇਹ ਹੁੰਦਾ ਹੈ? ਜ਼ਿੰਦਗੀ ਨੂੰ ਆਪਾਂ ਉਮੀਦਾਂ ਨਾਲ ਬੁਣੀ ਹੋਈ ਇੱਕ ਤਸਵੀਰ ਵਾਂਗ ਦੇਖਦੇ ਹਾਂ, ਪਰ ਜਦੋਂ ਅਸਲ ਨਤੀਜੇ ਆਉਂਦੇ ਨੇ, ਉਹ ਤਸਵੀਰ ਬਦਲ ਚੁੱਕੀ ਹੁੰਦੀ ਹੈ। ਕਈ ਵਾਰ ਇੱਕ ਛੋਟਾ ਜਿਹਾ ਫੈਸਲਾ, ਇੱਕ ਨਵਾਂ ਤਜਰਬਾ ਜਾਂ ਵਾਤਾਵਰਨ ਦਾ ਬਦਲਾਅ ਅਸੀਂ ਜਿਹੜੇ ਰਾਹ ਤੇ ਵੱਧ ਰਹੇ ਹੁੰਨੇ ਹਾਂ, ਉਸ ਨੂੰ ਪੂਰੀ ਤਰ੍ਹਾਂ ਬਦਲ ਦਿੰਦਾ ਹੈ। ਪਰ ਕੀ ਉਹ ਰਾਹ ਸਾਨੂੰ ਸੱਚਮੁੱਚ ਚੰਗੀ ਮੰਜ਼ਿਲ ਤੇ ਲੈ ਜਾਂਦਾ ਹੈ, ਜਾਂ ਉਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਜਾਂਦਾ ਹੈ? ਇਹ ਫੈਸਲਾ ਸਾਡਾ ਹੁੰਦਾ ਹੈ, ਪਰ ਕਈ ਵਾਰ ਅਸੀਂ ਆਪਣੇ ਆਪ ਨੂੰ ਵੀ ਸਮਝ ਨਹੀਂ ਪਾਉਂਦੇ। ਅਸੀਂ ਆਪਣੀ ਆਜ਼ਾਦੀ ਮਨਾਉਂਦੇ ਹਾਂ, ਮੌਜ ਮਸਤੀ ਕਰਦੇ ਹਾਂ, ਨਵੀਆਂ ਚੀਜ਼ਾਂ ਅਜਮਾਉਂਦੇ ਹਾਂ, ਪਰ ਜਦੋਂ ਉਹੀ ਆਜ਼ਾਦੀ ਸਾਡੀ ਜ਼ਿੰਦਗੀ ਨੂੰ ਗੁਲਾਮੀ 'ਚ ਬਦਲ ਦੇਵੇ ਤਾਂ ਕੀ ਕੀਤਾ ਜਾਵੇ? ਇਸ ਗੱਲ ਦਾ ਜਵਾਬ ਅੱਜ ਦੀ ਇਹ ਕਹਾਣੀ ਦੇਵੇਗੀ। ਇੱਕ ਅਜਿਹੀ ਕਹਾਣੀ ਜੋ ਤੁਹਾਡੇ ਮਨ ਨੂੰ ਹਿਲਾ ਦੇਵੇਗੀ ਤੇ ਤੁਹਾਨੂੰ ਵੱਡੇ ਫੈਸਲੇ ਲੈਣ ਤੋਂ ਪਹਿਲਾਂ ਸੋਚਣ ਤੇ ਮਜਬੂਰ ਕਰੇਗੀ। ਇਹ ਕਹਾਣੀ ਇੱਕ ਐਸੇ ਲੜਕੇ ਦੀ ਹੈ ਜਿਹਦੀਆਂ ਅੱਖਾਂ ਵਿੱਚ ਸੁਪਨੇ ਸੀ, ਪਰ ਉਸ ਨੂੰ ਉਹਨਾਂ ਸੁਪਨਿਆਂ ਦੀ ਕਦਰ ਨਹੀਂ ਕਰਨੀ ਆਈ। ਕੁਲਦੀਪ ਇੱਕ ਬਹੁਤ ਹੀ ਹੋਣਹਾਰ ਲੜਕਾ। ਉਸਦੇ ਮਾਤਾ-ਪਿਤਾ ਨੇ ਬਚਪਨ ਤੋਂ ਹੀ ਉਸਦੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਛੱਡੀ। ਉਹ ਇੱਕ ਤੇਜ਼ ਬੁੱਧੀ ਵਾਲਾ ਲੜਕਾ ਸੀ, ਜਿਹਦਾ ਪੜ੍ਹਾਈ ਵਿੱਚ ਚਮਕਣਾ ਪਿੰਡ ਭਰ ਵਿੱਚ ਚਰਚਾ ਬਣਿਆ ਰਹਿੰਦਾ ਸੀ। ਟੀਚਰ ਵੀ ਆਖਦੇ ਸੀ ਕਿ ਇਹ ਮੁੰਡਾ ਅੱਗੇ ਜਾ ਕੇ ਆਪਣੇ ਮਾਂ-ਪਿਓ ਦਾ ਨਾਮ ਜ਼ਰੂਰ ਰੌਸ਼ਨ ਕਰੇਗਾ। ਪਰ ਜ਼ਿੰਦਗੀ ਹਮੇਸ਼ਾ ਉਮੀਦਾਂ ਦੇ ਹਿਸਾਬ ਨਾਲ ਨਹੀਂ ਚੱਲਦੀ ਹੁੰਦੀ। ਕੁਝ ਵਿਅਰਥ ਦੋਸਤਾਂ ਦੀ ਸੰਗਤ, ਕੁਝ ਹੋਂਦ ਪਛਾਣ ਬਣਾਉਣ ਦੀ ਚਾਹਤ ਤੇ ਕੁਝ ਨਵਾਂ ਪਰਖਣ ਦਾ ਲਾਲਚ, ਇਹ ਸਭ ਕੁਝ ਕੁਲਦੀਪ ਨੂੰ ਇੱਕ ਖਤਰਨਾਕ ਰਾਹ ਵੱਲ ਲੈ ਗਏ। ਸ਼ੁਰੂਆਤ ਸਿਰਫ ਚਸਕੇ ਵਾਸਤੇ ਹੋਈ। ਇੱਕ ਵਾਰ ਕਰੀਏ ਕੋਈ ਵੱਡੀ ਗੱਲ ਨਹੀਂ, ਪਰ ਇਹ ਇੱਕ ਵਾਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਬਣ ਗਈ। ਇੱਕ ਵਾਰ ਸਿਗਰਟ, ਫਿਰ ਸ਼ਰਾਬ ਤੇ ਫਿਰ ਚਿੱਟਾ।
ਉਹ ਖੁਦ ਨੂੰ ਵੀ ਨਹੀਂ ਸਮਝ ਸਕਿਆ ਕਿ ਉਹ ਕਿਵੇਂ ਆਪਣੇ ਆਪ ਨੂੰ ਇਹਨਾਂ ਬੰਧਨਾਂ ਵਿੱਚ ਜਕੜ ਬੈਠਾ। ਉਹਦੇ ਮਾਪਿਆਂ ਨੇ ਅਨੇਕਾਂ ਵਾਰੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕੁਲਦੀਪ, ਇਹ ਰਾਹ ਬਹੁਤ ਹੀ ਖਤਰਨਾਕ ਹੈ, ਇਹ ਤੇਰੀ ਜ਼ਿੰਦਗੀ ਬਰਬਾਦ ਕਰ ਦੇਵੇਗਾ, ਪਰ ਉਹ ਹੱਸ ਕੇ ਚੁੱਪ ਕਰ ਜਾਂਦਾ। ਪਰ ਹਾਲਾਤ ਵਿਗੜਦੇ ਹੀ ਗਏ। ਸ਼ੁਰੂ ਵਿੱਚ ਤਾਂ ਉਸਨੇ ਆਪਣੇ ਖਰਚਿਆਂ ਨਾਲ ਨਸ਼ਾ ਕੀਤਾ, ਪਰ ਜਦੋਂ ਮਾਪਿਆਂ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਤਾਂ ਉਹ ਮੰਗਤਾ ਬਣ ਗਿਆ। ਹੁਣ ਕਦੇ ਆਪਣੇ ਯਾਰਾਂ ਦੋਸਤਾਂ ਤੋਂ ਪੈਸੇ ਮੰਗਦਾ ਤੇ ਕਦੇ ਆਪਣੇ ਮਾਪਿਆਂ ਤੋਂ ਮੰਗਦਾ। ਪਰ ਨਸ਼ੇ ਦੀ ਭੁੱਖ ਕਿਸੇ ਦੀ ਮਰਜ਼ੀ ਦੀ ਮੁਹਤਾਜ ਨਹੀਂ ਹੁੰਦੀ। ਜਦੋਂ ਮੰਗਣ ਨਾਲ ਵੀ ਗੱਲ ਨਾ ਬਣੀ ਤਾਂ ਕੁਲਦੀਪ ਨੇ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਸ਼ੁਰੂਆਤ ਘਰ ਤੋਂ ਹੀ ਹੋਈ, ਕਦੀ ਆਪਣੀ ਮਾਂ ਦੇ ਸੋਨੇ ਦੇ ਗਹਿਣੇ ਤੇ ਕਦੇ ਪਿਓ ਦੀ ਘੜੀ। ਫਿਰ ਇਹ ਆਦਤ ਉਹਨਾਂ ਘਰਾਂ ਤੱਕ ਵੀ ਪਹੁੰਚ ਗਈ ਜਿੱਥੇ ਉਹ ਦਿਨ ਭਰ ਖੇਡਿਆ ਕਰਦਾ ਸੀ। ਇੱਕ ਹੋਣਹਾਰ ਬੱਚਾ ਜੋ ਕਦੇ ਆਪਣੇ ਪਿੰਡ ਦੀ ਸ਼ਾਨ ਸੀ, ਹੁਣ ਲੋਕਾਂ ਦੇ ਤਾਨੇ ਮਿਹਣਿਆਂ ਦਾ ਨਿਸ਼ਾਨਾ ਬਣ ਗਿਆ। ਲੋਕ ਆਖਦੇ ਸੀ, "ਵੇਖ ਓਏ, ਇਹ ਉਹੀ ਮੁੰਡਾ ਹੈ ਜੋ ਕਦੇ ਆਪਣੇ ਟੀਚਰਾਂ ਦੇ ਮੂੰਹੋਂ ਨਹੀਂ ਲਹਿੰਦਾ ਸੀ, ਹੁਣ ਚੋਰ ਬਣ ਗਿਆ ਹੈ।" ਉਹਦੇ ਮਾਪਿਆਂ ਲਈ ਇਹ ਸਭ ਕੁਝ ਬਹੁਤ ਹੀ ਮੁਸ਼ਕਲ ਭਰਿਆ ਹੈ। ਪਰ ਉਹਨਾਂ ਦੀ ਆਖਰੀ ਉਮੀਦ ਹਲੇ ਵੀ ਜਿਉਂਦੀ ਸੀ। ਉਮੀਦ ਕਿ ਕੁਝ ਕਰਾਮਾਤ ਹੋਵੇ, ਉਮੀਦ ਕਿ ਕੋਈ ਉਸ ਨੂੰ ਸਹੀ ਰਾਹ ਦਿਖਾਵੇ, ਉਮੀਦ ਕਿ ਉਹ ਮੁੜ ਕੇ ਆ ਜਾਵੇ। ਸੋ ਕੁਲਦੀਪ ਦੇ ਮਾਪਿਆਂ ਦੀ ਹਾਲਤ ਦਿਨ ਬ ਦਿਨ ਮਾੜੀ ਹੋ ਰਹੀ ਸੀ। ਇੱਕ ਵਾਰ ਉਹਨਾਂ ਨੇ ਸੋਚਿਆ ਕਿ ਉਹਦੇ ਵਿਆਹ ਦੀ ਗੱਲ ਚਲਾਉਣ, ਫਿਰ ਸ਼ਾਇਦ ਉਹ ਸੁਧਰ ਹੀ ਜਾਵੇ। ਪਰ ਉਹਨਾਂ ਨੂੰ ਸਮਝ ਆ ਗਿਆ ਕਿ ਜਿਹੜਾ ਬੰਦਾ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕਰਦਾ, ਉਹ ਕਿਸੇ ਹੋਰ ਦੀ ਪਰਵਾਹ ਕੀ ਕਰੇਗਾ। ਅੰਤ ਵਿੱਚ ਉਹਨਾਂ ਨੂੰ ਇੱਕ ਆਖਰੀ ਉਮੀਦ ਦਿਖੀ, ਗੁਰੂ ਦੀ ਸ਼ਰਨ। ਉਹਨਾਂ ਦੇ ਪਿੰਡ ਇੱਕ ਮਹਾਤਮਾ ਜੀ ਆਏ ਹੋਏ ਸੀ, ਜੋ ਲੋਕਾਂ ਨੂੰ ਆਤਮਿਕ ਸ਼ਾਂਤੀ ਤੇ ਗੁਰੂ ਦੇ ਨਾਮ ਦੀ ਮਹਿਮਾ ਦੱਸਦੇ ਸੀ। ਕੁਲਦੀਪ ਦੀ ਮਾਂ ਮਹਾਤਮਾ ਜੀ ਦੇ ਚਰਨਾਂ 'ਚ ਢਹਿ ਪਈ। "ਬਾਬਾ ਜੀ, ਸਾਡੇ ਮੁੰਡੇ ਦਾ ਕੋਈ ਹੱਲ ਦੱਸੋ, ਸਾਨੂੰ ਕੋਈ ਰਾਹ ਦਿਖਾਓ।" ਮਹਾਤਮਾ ਜੀ ਨੇ ਇੱਕ ਗਹਿਰੀ ਨਿਗਾਹ ਨਾਲ ਉਹਦੇ ਦਰਦ ਨੂੰ ਪੜ੍ਹਿਆ। ਉਹਨਾਂ ਨੇ ਕੁਝ ਵੀ ਨਾ ਆਖਿਆ, ਸਿਰਫ ਕੁਲਦੀਪ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਪੁੱਤਰ, ਤੈਨੂੰ ਨਸ਼ੇ ਦੀ ਆਦਤ ਕਿਵੇਂ ਪੈ ਗਈ? ਕੁਲਦੀਪ ਨੇ ਹੱਸ ਕੇ ਆਖਿਆ, "ਬਾਬਾ ਜੀ, ਮੈਂ ਤਾਂ ਮੌਜ ਮਸਤੀ ਲਈ ਕੀਤਾ ਸੀ, ਪਰ ਹੁਣ ਇਸ ਤੋਂ ਬਿਨਾਂ ਜਾਨ ਨਿਕਲਦੀ ਹੈ।" ਮਹਾਤਮਾ ਜੀ ਹੱਸੇ ਤੇ ਫਿਰ ਆਪਣੇ ਨੇਤਰ ਬੰਦ ਕੀਤੇ ਤੇ ਫਿਰ ਕਹਿਣ ਲੱਗੇ ਕਿ ਜੇਕਰ ਮੈਂ ਤੈਨੂੰ ਇੱਕ ਐਸਾ ਨਸ਼ਾ ਦੇਵਾਂ ਜੋ ਤੈਨੂੰ ਹਮੇਸ਼ਾ ਹੀ ਖੁਸ਼ ਰੱਖੇ, ਜੋ ਤੇਰੀ ਜ਼ਿੰਦਗੀ ਸਵਾਰ ਦੇਵੇ, ਤਾਂ ਕੁਲਦੀਪ ਹੈਰਾਨ ਹੋ ਕੇ ਬੋਲਿਆ ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈ? ਮਹਾਤਮਾ ਜੀ ਨੇ ਕਿਹਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਇਹ ਸ਼ਬਦ ਕੁਲਦੀਪ ਦੇ ਮਨ ਵਿੱਚ ਗੂੰਜੇ। ਮਹਾਤਮਾ ਜੀ ਨੇ ਕਿਹਾ ਕਿ ਤੂੰ ਇੱਕ ਵਾਰ ਨਾਮ ਜਪ ਤਾਂ ਸਹੀ, ਤੈਨੂੰ ਇਹ ਨਸ਼ਾ ਬਾਕੀ ਨਸ਼ਿਆਂ ਤੋਂ ਉੱਚਾ ਲੱਗੇਗਾ। ਕੁਲਦੀਪ ਨੇ ਮਹਾਤਮਾ ਜੀ ਦੀ ਇਹ ਗੱਲ ਸੁਣ ਤਾਂ ਲਈ ਸੀ, ਪਰ ਉਸ ਦਾ ਮਨ ਹਜੇ ਵੀ ਦੋ ਧੜਿਆਂ 'ਚ ਵੰਡਿਆ ਹੋਇਆ ਸੀ। ਉਹ ਸੋਚ ਰਿਹਾ ਸੀ ਕਿ ਨਾਮ ਖੁਮਾਰੀ ਇਹ ਕੀ ਹੈ? ਇਹ ਸ਼ਬਦ ਉਸ ਦੇ ਮਨ ਵਿੱਚ ਗੂੰਜ ਰਹੇ ਸੀ, ਪਰ ਉਸ ਦੀਆਂ ਆਦਤਾਂ, ਉਸ ਦੇ ਦੋਸਤ, ਉਸ ਦਾ ਪੁਰਾਣਾ ਜੀਵਨ, ਇਹ ਸਭ ਕੁਝ ਇੱਕ ਵੱਡੀ ਜੰਜੀਰ ਵਾਂਗੂ ਉਸ ਨੂੰ ਵਾਪਸ ਖਿੱਚ ਰਹੇ ਸੀ। ਮਹਾਤਮਾ ਜੀ ਨੇ ਉਸ ਨੂੰ ਇੱਕ ਸ਼ਬਦ ਦਿੱਤਾ, waheguru, waheguru. ਮਹਾਤਮਾ ਜੀ ਬੋਲੇ ਕਿ ਜਦੋਂ ਵੀ ਤੇਰੇ ਮਨ 'ਚ ਨਸ਼ੇ ਦੀ ਤਲਬ ਜਾਗੇ, ਇਸ ਨਾਮ ਨੂੰ ਜਪਣਾ ਸ਼ੁਰੂ ਕਰ ਦੇਵੀਂ। ਕੁਲਦੀਪ ਨੇ ਇੱਕ ਵਾਰੀ ਕੋਸ਼ਿਸ਼ ਕਰਨ ਦੀ ਸੋਚੀ। ਉਸਨੇ ਸੋਚਿਆ ਕਿ ਜਦੋਂ ਨਸ਼ੇ ਤੋਂ ਬਾਹਰ ਨਿਕਲਣਾ ਹੀ ਹੈ ਤਾਂ ਇੱਕ ਵਾਰੀ ਇਹ ਵੀ ਕਰਕੇ ਦੇਖ ਲੈਣਾ ਹੈ, ਆਪਣਾ ਕੀ ਜਾਂਦਾ ਹੈ। ਉਹ ਘਰ ਵਾਪਸ ਆ ਗਿਆ, ਪਰ ਉਸ ਦੀ ਅੰਦਰੂਨੀ ਲੜਾਈ ਹਲੇ ਵੀ ਜਾਰੀ ਸੀ। ਨਸ਼ੇ ਦੀ ਤਲਬ ਲੱਗ ਰਹੀ ਸੀ, ਹੱਥ ਕੰਬਣ ਲੱਗੇ, ਦਿਲ ਬੇਚੈਨ ਹੋ ਗਿਆ। ਮਨ ਵਿੱਚ ਇੱਕ ਹੀ ਗੱਲ ਕਿ ਨਸ਼ਾ ਚਾਹੀਦਾ ਹੈ। ਉਹਨੇ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਦੀ ਸੋਚੀ, ਪਰ ਜਦੋਂ ਵੀ ਉਹ ਬਾਹਰ ਨਿਕਲਿਆ ਤਾਂ ਮਾਂ ਦੀ ਨਜ਼ਰ ਉਹਦੇ ਉੱਤੇ ਪਈ। ਉਹਨਾਂ ਅੱਖਾਂ ਵਿੱਚ ਡਰ ਸੀ, ਪਰ ਇੱਕ ਨਵੀਂ ਉਮੀਦ ਵੀ। ਕੁਲਦੀਪ, ਜੇ ਤੂੰ ਵਾਪਸ ਉੱਥੇ ਗਿਆ ਤਾਂ ਇਹ ਉਮੀਦ ਵੀ ਮਰ ਜਾਏਗੀ। ਮਾਂ ਨੇ ਕੁਝ ਕਿਹਾ ਨਹੀਂ ਸੀ, ਪਰ ਉਹਦੀ ਚੁੱਪੀ ਇਹੀ ਬੋਲ ਰਹੀ ਸੀ। ਕੁਲਦੀਪ ਨੇ ਆਪਣੀ ਮੰਜ਼ਿਲ ਬਦਲ ਦਿੱਤੀ। ਉਹ ਨਸ਼ੇ ਵਾਲੇ ਦੋਸਤਾਂ ਕੋਲ ਜਾਣ ਦੀ ਬਜਾਏ ਇੱਕ ਸ਼ਾਂਤ ਥਾਂ ਤੇ ਜਾ ਕੇ ਬੈਠਾ। ਉਸਨੇ ਅੱਖਾਂ ਬੰਦ ਕੀਤੀਆਂ ਤੇ ਵਾਹਿਗੁਰੂ ਵਾਹਿਗੁਰੂ ਜਾਪ ਕਰਨਾ ਸ਼ੁਰੂ ਕਰ ਦਿੱਤਾ। ਪਰ ਕੀ ਇਹ ਇੰਨਾ ਸੌਖਾ ਸੀ? ਨਸ਼ਾ ਛੱਡਣ ਵਾਲੇ ਜਾਣਦੇ ਨੇ ਕਿ ਇਹ ਮਨ ਤੇ ਸਰੀਰ ਦੋਵਾਂ ਲਈ ਵੱਡੀ ਜੰਗ ਹੁੰਦੀ ਹੈ। ਕੁਝ ਮਿੰਟਾਂ ਤੱਕ ਉਸਨੇ ਨਾਮ ਸਿਮਰਨ ਕੀਤਾ, ਪਰ ਫਿਰ ਮਨ ਫਿਰ ਗਿਆ, ਇਹ ਸਭ ਬੇਕਾਰ ਹੈ। ਉਸ ਦਾ ਹੱਡ ਹੱਡ ਤੜਪਣ ਲੱਗਾ, ਮੈਨੂੰ ਨਸ਼ਾ ਚਾਹੀਦਾ ਹੈ। ਉਸਨੇ ਸੋਚਿਆ ਕਿ ਇੱਕ ਵਾਰ ਕਰ ਲੈਣਾ ਹੈ, ਫਿਰ ਛੱਡ ਦਿਆਂਗਾ। ਉਹ ਉੱਠ ਕੇ ਨਿਕਲਣ ਲੱਗਾ, ਪਰ ਜਦੋਂ ਹੀ ਉਸਦੇ ਘਰ ਵਿੱਚ ਰੱਖੀ ਇੱਕ gurbani ਦੀ ਪੋਥੀ ਤੇ ਉਸਦੀ ਨਜ਼ਰ ਪਈ ਤਾਂ ਉਹਦੇ ਪੈਰ ਥੰਮ ਜਿਹੇ ਗਏ। ਉਸਦੀ ਮਾਂ ਅਕਸਰ ਇਸ ਤੋਂ ਪਾਠ ਕਰਦੀ ਸੀ। ਉਹ ਉਸ ਪੋਥੀ ਨੂੰ ਖੋਲ੍ਹ ਕੇ ਬੈਠ ਗਿਆ। ਪਹਿਲਾ ਸ਼ਬਦ ਜੋ ਉਸਦੇ ਸਾਹਮਣੇ ਆਇਆ, ਨਾਨਕ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ।
ਇਹਨਾਂ ਸ਼ਬਦਾਂ ਨੇ ਕੁਝ ਅਜਿਹਾ ਕੀਤਾ ਕਿ ਉਹਦੇ ਅੰਦਰ ਦੀ ਤੜਪ ਹੌਲੀ-ਹੌਲੀ ਸ਼ਾਂਤ ਹੋਣ ਲੱਗੀ। ਕੁਲਦੀਪ ਦੀ ਜ਼ਿੰਦਗੀ ਹੁਣ ਇੱਕ ਦੁਰਾਹੇ ਤੇ ਸੀ। ਇੱਕ ਪਾਸੇ ਨਸ਼ੇ ਦੀ ਭੁੱਖ, ਦੂਜੇ ਪਾਸੇ ਨਾਮ ਦੀ ਖੁਮਾਰੀ। ਉਹ ਲੜਕਾ ਜੋ ਕਦੇ ਆਪਣੇ ਦੋਸਤਾਂ ਨਾਲ ਘੰਟਿਆਂ ਤੱਕ ਨਸ਼ੇ ਦੀਆਂ ਗੋਲੀਆਂ ਤੇ ਪੈਗ ਲਗਾਉਂਦਾ ਸੀ, ਹੁਣ ਉਹ ਇਕੱਲਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਸੀ। ਪਰ ਨਸ਼ਾ ਆਸਾਨੀ ਨਾਲ ਪਿੱਛਾ ਨਹੀਂ ਛੱਡਦਾ। ਹੁਣ ਉਸਦੇ ਸਬਰ ਦਾ ਇਮਤਿਹਾਨ ਸੀ। ਕਈ ਦਿਨ ਲੰਘ ਗਏ, ਕੁਲਦੀਪ ਨੇ ਨਸ਼ੇ ਨੂੰ ਹੱਥ ਨਹੀਂ ਲਗਾਇਆ, ਪਰ ਨਸ਼ੇ ਦੀ ਤਲਬ ਹਜੇ ਵੀ ਮਜ਼ਬੂਤ ਸੀ। ਉਹ ਕਈ ਰਾਤਾਂ ਤੱਕ ਸੌ ਨਹੀਂ ਪਾਇਆ, ਪਸੀਨੋ ਪਸੀਨੀ ਹੋ ਜਾਂਦਾ। ਕਦੇ ਮੌਤ ਵਰਗੀ ਬੇਚੈਨੀ ਆਉਂਦੀ, ਕਦੇ ਮਨ ਵਿੱਚ ਆਉਂਦਾ ਕਿ ਦੌੜ ਕੇ ਵਾਪਸ ਨਸ਼ੇ ਵਾਲੇ ਦੋਸਤਾਂ ਕੋਲ ਚਲੀ ਜਾਵੇ। ਇੱਕ ਰਾਤ ਜਦੋਂ ਉਹ ਆਪਣੀ ਅਲਮਾਰੀ ਵਿੱਚੋਂ ਪੈਸੇ ਦੇਖ ਰਿਹਾ ਸੀ, ਤਾਂ ਉਹਦੇ ਅੰਦਰੋਂ ਇੱਕ ਸ਼ਬਦ ਉੱਠਿਆ ਕਿ ਇਹ ਤੇਰਾ ਆਖਰੀ ਮੌਕਾ ਹੈ, ਜੇ ਤੂੰ ਹਾਰ ਗਿਆ ਤਾਂ ਮੁੜ ਕੇ ਆਉਣਾ ਔਖਾ ਹੋ ਜਾਵੇਗਾ। ਉਹਦੀ ਅੰਦਰਲੀ ਜੰਗ ਵੱਧਦੀ ਜਾ ਰਹੀ ਸੀ। ਕਦੇ ਉਹ ਸੋਚ ਰਿਹਾ ਸੀ ਕਿ ਇੱਕ ਵਾਰ ਕਰਕੇ ਛੱਡ ਦੇਵੇਗਾ, ਪਰ ਦੂਸਰੇ ਹੀ ਪਲ ਇਹ ਸੋਚਦਾ, ਫਿਰ ਗੁਰੂ ਸਾਹਿਬ ਦੇ ਨਾਮ ਦੀ ਰੌਸ਼ਨੀ ਮੈਥੋਂ ਦੂਰ ਹੋ ਜਾਵੇਗੀ। ਉਸ ਦੀ ਜੰਗ ਕਿਸੇ ਹੋਰ ਨਾਲ ਨਹੀਂ ਸੀ, ਸਗੋਂ ਆਪਣੇ ਆਪ ਦੇ ਨਾਲ ਸੀ। ਮਹਾਤਮਾ ਜੀ ਨੇ ਇੱਕ ਗੱਲ ਕਹੀ ਸੀ, ਜਦੋਂ ਵੀ ਨਸ਼ੇ ਦੀ ਤਲਬ ਆਵੇ ਤਾਂ ਨਾਮ ਦੀ ਖੁਮਾਰੀ ਚੜ੍ਹਾ ਲਵੀਂ। ਉਸ ਰਾਤ ਕੁਲਦੀਪ ਨੇ ਹਾਰ ਨਹੀਂ ਮੰਨੀ। ਉਸਨੇ ਉਸ ਰਾਤ ਦਰਵਾਜ਼ਾ ਬੰਦ ਕਰ ਲਿਆ, ਅੱਖਾਂ ਬੰਦ ਕੀਤੀਆਂ ਤੇ ਜਾਪ ਕਰਨਾ ਸ਼ੁਰੂ ਕਰ ਦਿੱਤਾ, ਵਾਹਿਗੁਰੂ ਵਾਹਿਗੁਰੂ। ਹੌਲੀ-ਹੌਲੀ ਨਸ਼ੇ ਦੀ ਤਲਬ ਘਟਣ ਲੱਗੀ। ਉਹ ਰੋਣ ਲੱਗ ਪਿਆ ਕਿ ਮੈਂ ਕਿੰਨਾ ਮਾੜਾ ਪੁੱਤਰ ਹਾਂ, ਕਿੰਨਾ ਮਾੜਾ ਇਨਸਾਨ ਹਾਂ। ਜੇਕਰ ਗੁਰੂ ਸਾਹਿਬ ਨੇ ਮੈਨੂੰ ਪੂਰਾ ਤੰਦਰੁਸਤ ਜੀਵਨ ਬਖਸ਼ਿਆ ਹੈ, ਘਰ-ਬਾਰ ਬਖਸ਼ਿਆ ਹੈ, ਤਾਂ ਕੀ ਮੈਂ ਉਹਨਾਂ ਦੇ ਰਾਹ ਤੇ ਨਹੀਂ ਚੱਲ ਸਕਦਾ? ਸਵੇਰ ਹੋਈ। ਕੁਲਦੀਪ ਦੇ ਮਾਪੇ ਹਮੇਸ਼ਾ ਵਾਂਗ ਡਰਦਿਆਂ ਡਰਦਿਆਂ ਉਹਦੇ ਕਮਰੇ 'ਚ ਗਏ, ਪਰ ਅੱਜ ਦੀ ਸਵੇਰ ਵੱਖਰੀ ਸੀ। ਉਹ ਵੇਖ ਕੇ ਹੈਰਾਨ ਰਹਿ ਗਏ। ਕੁਲਦੀਪ gurbani ਦੀ ਪੋਥੀ ਖੋਲ੍ਹ ਕੇ ਬੈਠਾ ਸੀ। ਉਹਦੀਆਂ ਅੱਖਾਂ ਵਿੱਚ ਇੱਕ ਸ਼ਾਂਤੀ ਸੀ ਜੋ ਪਹਿਲਾਂ ਕਦੇ ਨਹੀਂ ਸੀ। ਉਹ ਕਹਿਣ ਲੱਗਾ ਕਿ ਮਾਂ, ਹੁਣ ਮੇਰਾ ਨਸ਼ਾ ਇਹ ਨਾਮ ਹੀ ਹੋਵੇਗਾ। ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਸੀ, ਪਰ ਇਹ ਦਰਦ ਭਰੇ ਹੰਝੂ ਨਹੀਂ ਸੀ, ਇਹ ਰੱਬ ਦਾ ਸ਼ੁਕਰਾਨਾ ਸੀ। ਕੁਲਦੀਪ ਦੀ ਜ਼ਿੰਦਗੀ ਇੱਕ ਨਵੇਂ ਮੋੜ ਤੇ ਆ ਗਈ ਸੀ। ਨਸ਼ਿਆਂ ਦੀ ਜਗ੍ਹਾ ਹੁਣ gurbani ਨੇ ਲੈ ਲਈ, ਦੋਸਤਾਂ ਦੀ ਥਾਂ ਹੁਣ ਸਾਧ ਸੰਗਤ ਨੇ ਲੈ ਲਈ ਤੇ ਸ਼ਰਮ ਦੀ ਥਾਂ ਹੁਣ ਸ਼ਾਂਤੀ ਨੇ।
ਪਰ ਕੀ ਇਹ ਬਦਲਾਅ ਸਿਰਫ ਉਹਦੇ ਘਰ ਤੱਕ ਹੀ ਸੀਮਤ ਸੀ ਜਾਂ ਫਿਰ ਪੂਰਾ ਪਿੰਡ ਵੀ ਇਸ ਨੂੰ ਕਬੂਲ ਕਰੇਗਾ? ਪਹਿਲੀ ਵਾਰ ਉਹ ਗੁਰਦੁਆਰਾ ਸਾਹਿਬ ਜਦੋਂ ਗਿਆ ਤਾਂ ਕਈ ਲੋਕ ਉੱਥੇ ਬੈਠੇ ਸੀ ਜੋ ਪਹਿਲਾਂ ਉਹਦੀਆਂ ਹਰਕਤਾਂ ਨੂੰ ਲੈ ਕੇ ਤਾਨੇ ਮਿਹਣੇ ਮਾਰਦੇ ਸੀ। ਉਹ ਅੰਦਰ ਗਿਆ, ਪਰ ਲੋਕਾਂ ਦੀਆਂ ਨਜ਼ਰਾਂ ਉਹਦੇ ਤੇ ਟਿਕੀਆਂ ਹੋਈਆਂ ਸੀ। ਉਹ ਬੋਲ ਰਹੇ ਸੀ, ਇਹ ਉਹੀ ਕੁਲਦੀਪ ਹੈ ਜੋ ਕੱਲ੍ਹ ਤੱਕ ਚੋਰ ਸੀ, ਹੁਣ ਗੁਰਦੁਆਰੇ ਆ ਗਿਆ। ਕੋਈ ਨਵਾਂ ਹੀ ਨਾਟਕ ਲੱਗਦਾ ਹੈ। ਜਿੰਨੇ ਲੋਕ ਓਨੀਆਂ ਗੱਲਾਂ। ਕੁਲਦੀਪ ਇਹ ਸਭ ਸੁਣ ਰਿਹਾ ਸੀ। ਉਸਦੇ ਮਨ ਨੂੰ ਬਹੁਤ ਹੀ ਦੁੱਖ ਲੱਗਾ। ਉਸਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ, ਆਪਣੇ ਮਨ ਨੂੰ ਮਜ਼ਬੂਤ ਕੀਤਾ ਤੇ ਮੱਥਾ ਟੇਕ ਦਿੱਤਾ। ਉਸਦੇ ਪੈਰ ਹੌਲੀ-ਹੌਲੀ ਸਹੀ ਰਸਤੇ ਤੇ ਵਾਪਸ ਆ ਰਹੇ ਸੀ। ਹੁਣ ਹਰ ਰੋਜ਼ ਗੁਰਦੁਆਰੇ ਜਾਂਦਾ, ਕੀਰਤਨ ਸੁਣਦਾ, ਸੇਵਾ ਕਰਦਾ ਤੇ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦਾ। ਉਹਨਾਂ ਦੋਸਤਾਂ ਨੇ ਜੋ ਪਹਿਲਾਂ ਉਸ ਨਾਲ ਨਸ਼ਾ ਕਰਦੇ ਸੀ, ਉਸ ਨੂੰ ਵਾਪਸ ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ। ਉਹ ਅਕਸਰ ਕਹਿੰਦੇ, ਕੁਲਦੀਪ, ਤੂੰ ਅਸਲ 'ਚ ਬਦਲ ਗਿਆ ਏਂ। ਕੁਲਦੀਪ ਬੋਲਿਆ, ਬਦਲਿਆ ਨਹੀਂ, ਬਚ ਗਿਆ ਆਂ। ਉਹ ਪੁਰਾਣੇ ਦੋਸਤ ਨਸ਼ਿਆਂ ਦੀ ਭੁੱਖ 'ਚ ਸੜ ਰਹੇ ਸੀ, ਪਰ ਹੁਣ ਕੁਲਦੀਪ ਨੂੰ ਇਹੀ ਨਸ਼ਾ ਪਰਾਇਆ ਜਿਹਾ ਲੱਗ ਰਿਹਾ ਸੀ। ਉਹਨੂੰ ਹੁਣ ਸੱਚੀ ਖੁਮਾਰੀ ਜੋ ਮਿਲ ਗਈ ਸੀ, ਨਾਮ ਦੀ ਖੁਮਾਰੀ। ਕੁਝ ਸਮੇਂ ਬਾਅਦ ਇਹੀ ਲੋਕ ਜੋ ਤਾਨੇ ਮਾਰਦੇ ਸੀ, ਹੁਣ ਉਹਨਾਂ ਦੀਆਂ ਅੱਖਾਂ 'ਚ ਕੁਲਦੀਪ ਦੇ ਪ੍ਰਤੀ ਇੱਜ਼ਤ ਪੈਦਾ ਹੋ ਗਈ ਸੀ। ਹੁਣ ਕੁਲਦੀਪ ਦੀ ਜ਼ਿੰਦਗੀ ਨਵੇਂ ਰਾਹ ਤੇ ਪੈ ਗਈ ਸੀ। ਨਾਮ ਦੀ ਖੁਮਾਰੀ ਨੇ ਉਸ ਨੂੰ ਨਵੀਂ ਦਿਸ਼ਾ, ਨਵੀਂ ਤਾਕਤ, ਨਵਾਂ ਵਿਸ਼ਵਾਸ ਦੇ ਦਿੱਤਾ। ਉਹਨੇ ਆਪਣੇ ਦੋਸਤਾਂ ਨੂੰ ਵੀ ਬਹੁਤ ਸਮਝਾਇਆ, ਪਰ ਕੋਈ ਵੀ ਦੋਸਤ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਸਗੋਂ ਸਭ ਉਸ ਦਾ ਮਜ਼ਾਕ ਹੀ ਉਡਾਉਂਦੇ ਸੀ। ਕੁਲਦੀਪ ਨੇ ਜਾਣ ਲਿਆ, ਕਈ ਵਾਰ ਜੀਵਨ 'ਚ ਅਸੀਂ ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਭ ਬਦਲਣ ਲਈ ਤਿਆਰ ਨਹੀਂ ਹੁੰਦੇ। ਕੁਝ ਲੋਕ ਤੇਰੇ ਬਦਲਣ ਤੇ ਹੱਸਣਗੇ ਵੀ, ਕੁਝ ਲੋਕ ਤੈਨੂੰ ਘਟੀਆ ਦੱਸਣਗੇ, ਪਰ ਅਸਲ ਬਦਲਾਵ ਉਹੀ ਹੁੰਦਾ ਹੈ ਜੋ ਤੂੰ ਆਪਣੀ ਸਹੀ ਦਿਸ਼ਾ ਤੇ ਟਿਕਿਆ ਰਹੇ। ਕੁਲਦੀਪ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਹੁਣ ਉਹ ਜੀਵਨ ਵੱਲ ਤੁਰ ਪਿਆ ਸੀ, ਨਵੇਂ ਜੀਵਨ ਵੱਲ ਤੁਰ ਪਿਆ ਸੀ। ਕਈ ਮਹੀਨਿਆਂ ਬਾਅਦ ਉਸਦੇ ਪੁਰਾਣੇ ਦੋਸਤ ਵਿੱਚੋਂ ਇੱਕ ਨਸ਼ਿਆਂ ਦੇ ਕਾਰਨ ਬਿਮਾਰ ਹੋ ਗਿਆ। ਜਦੋਂ ਉਹ ਆਖਰੀ ਰਾਹ ਗਿਣ ਰਿਹਾ ਸੀ ਤਾਂ ਉਸਨੇ ਕਿਸੇ ਨੂੰ ਆਖਿਆ ਕਿ ਕੁਲਦੀਪ ਨੂੰ ਬੁਲਾਓ। ਇਹ ਉਹਦੇ ਕੋਲ ਗਿਆ, ਉਸਦਾ ਹੱਥ ਫੜਿਆ ਤੇ ਬੋਲਿਆ, waheguru waheguru. ਉਸਨੇ ਕੰਬਦੀਆਂ ਅੱਖਾਂ ਨਾਲ ਵੇਖਿਆ ਤੇ ਕਿਹਾ, ਦੋਸਤ, ਕਾਸ਼ ਮੈਂ ਵੀ ਤੇਰੇ ਨਾਲ ਬਦਲ ਜਾਂਦਾ। ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ ਤੇ ਉਹ ਹਮੇਸ਼ਾ ਲਈ ਚੱਲ ਵਸਿਆ। ਕੁਲਦੀਪ ਦੀਆਂ ਅੱਖਾਂ 'ਚ ਹੰਝੂ ਆ ਗਏ, ਪਰ ਹੁਣ ਉਹਨਾਂ ਹੰਝੂਆਂ 'ਚ ਡਰ ਨਹੀਂ ਸੀ।
ਸਗੋਂ ਸੱਚਾਈ ਸੀ। ਉਹ ਉੱਠਿਆ, ਗੁਰਦੁਆਰਾ ਸਾਹਿਬ ਗਿਆ ਤੇ ਸੇਵਾ ਵਿੱਚ ਜੁਟ ਗਿਆ ਤੇ ਆਪਣੀ ਜ਼ਿੰਦਗੀ ਦਾ ਇੱਕੋ ਸੰਦੇਸ਼ ਬਣਾ ਲਿਆ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸੋ ਜ਼ਿੰਦਗੀ 'ਚ ਹਰ ਇਨਸਾਨ ਦੀ ਇੱਕੋ ਹੀ ਮੰਜ਼ਿਲ ਹੁੰਦੀ ਹੈ, ਪਰ ਰਾਹ ਚੁਣਨ ਦੀ ਆਜ਼ਾਦੀ ਵੀ ਸਾਡੇ ਆਪਣੇ ਹੱਥ 'ਚ ਹੁੰਦੀ ਹੈ। ਕੁਲਦੀਪ ਇੱਕ ਉਮੀਦਾਂ ਨਾਲ ਭਰਿਆ ਜਵਾਨ ਸੀ, ਪਰ ਵਿਕਾਰਾਂ ਨੇ ਉਹਦੀ ਸਮਝ ਤੇ ਪਰਦਾ ਪਾ ਦਿੱਤਾ। ਇੱਕ ਗਲਤ ਕਦਮ, ਇੱਕ ਬੇਕਾਰ ਤਜਰਬਾ, ਉਹਦੀ ਪੂਰੀ ਜ਼ਿੰਦਗੀ ਵਿੱਚ ਹਲਚਲ ਆ ਗਈ। ਪਰ ਸੱਚਾ ਬਦਲਾਵ ਉਹੀ ਹੁੰਦਾ ਹੈ ਜਦੋਂ ਆਦਮੀ ਆਪਣੀ ਗਲਤੀ ਨੂੰ ਮੰਨ ਲਵੇ ਤੇ ਉਹਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰੇ। ਨਸ਼ਾ ਸਿਰਫ ਇੱਕ ਲਤ ਨਹੀਂ, ਇੱਕ ਜੰਜੀਰ ਹੈ ਜੋ ਮਾਨਸਿਕ ਤੌਰ ਤੇ ਆਤਮਿਕ ਤਬਾਹੀ ਲਿਆਉਂਦੀ ਹੈ। ਪਰ ਇੱਕ ਹੋਰ ਖੁਮਾਰੀ ਵੀ ਹੁੰਦੀ ਹੈ, ਨਾਮ ਦੀ ਖੁਮਾਰੀ। ਇਹ ਉਹ ਨਸ਼ਾ ਹੈ ਜੋ ਸਾਡੀ ਜ਼ਿੰਦਗੀ ਨੂੰ ਨਵੀਂ ਰੌਸ਼ਨੀ 'ਚ ਲਿਆਉਂਦਾ ਹੈ। ਕੁਲਦੀਪ ਨੇ ਤਾਂ ਆਪਣੇ ਅਤੀਤ 'ਚੋਂ ਸਿੱਖਿਆ, ਪਰ ਕੀ ਅਸੀਂ ਵੀ ਉਸ ਤੋਂ ਕੁਝ ਸਿੱਖਾਂਗੇ? ਕੀ ਅਸੀਂ ਆਪਣੇ ਜੀਵਨ ਨੂੰ ਬੇਕਾਰ ਨਸ਼ਿਆਂ ਤੇ ਬੇਮਤਲਬ ਦੀ ਮੌਜ ਮਸਤੀ ਵਿੱਚ ਗਵਾ ਦੇਵਾਂਗੇ, ਜਾਂ ਫਿਰ ਅਸੀਂ ਵੀ ਆਪਣੇ ਜੀਵਨ ਦੀ ਅਸਲ ਖੁਮਾਰੀ ਲੱਭਣ ਦੀ ਕੋਸ਼ਿਸ਼ ਕਰਾਂਗੇ? ਯਾਦ ਰੱਖੋ, ਹਮੇਸ਼ਾ ਰਾਹ ਚੁਣਨ ਦਾ ਮੌਕਾ ਹਰ ਇੱਕ ਇਨਸਾਨ ਕੋਲ ਹੁੰਦਾ ਹੈ। ਹੁਣ ਇਹ ਤੁਸੀਂ ਸੋਚਣਾ ਹੈ ਕਿ ਤੁਹਾਡੀ ਮੰਜ਼ਿਲ ਕਿੱਥੇ ਹੋਣੀ ਚਾਹੀਦੀ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਆਪਣੀ ਭੈਣ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।